ਠੀਕ ਹੈ।
ਦਿਮਾਗ ਸਹੀ ਹੈ? ਤੁਸੀਂ ਇੰਨੇ ਕਿੰਨੂ ਆ ਜਾਨਵਰਾਂ ਨੂੰ ਖਵਾਈ ਜਾਂਦੇ ਆ, ਕੋਈ ਲੋਕਾਂ ਦੇ ਮੂੰਹ 'ਚ ਪਾਓ।
ਦਿਮਾਗ ਨਹੀਂ ਸਹੀ ਮੇਰਾ, ਦਿਮਾਗ ਆਪੇ ਨਹੀਂ ਸਹੀ। ਮੈਂ ਬਾਗ ਲਾਈ ਕਿਉਂ, ਮੈਂ ਲਾਉਣਾ ਹੀ ਨਹੀਂ।
ਅੱਜ ਆਪਾਂ ਖੜੇ ਆ ਅਬੋਹਰ। ਅਬੋਹਰ ਦੇ ਆ ਤੁਸੀਂ ਬਾਗ ਦੇਖ ਸਕਦੇ ਹੋ, ਜਿਵੇਂ ਕਿ ਕਿੰਨੂਆਂ ਦਾ ਸ਼ਹਿਰ ਕਿਹਾ ਜਾਂਦਾ। ਇੱਥੇ ਕਿੰਨੂ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਲੱਗਦੇ ਆ। ਆਹ ਦੇਖ ਲਓ, ਆਹ ਕਿਸਾਨ ਦੇ ਬਾਗ ਦੇ ਵਿੱਚ ਦੇਖੋ ਤੁਸੀਂ, ਹਜ਼ਾਰਾਂ ਦੇ ਹਿਸਾਬ ਨਾਲ ਜਿਹੜੇ ਕਿੰਨੂ ਆ ਜਿਹੜੇ ਖਿਲਰੇ ਵੇ ਆ, ਖਰਾਬ ਹੋਈ ਜਾਂਦੇ ਤੇ ਹਜ਼ਾਰਾਂ ਦੇ ਹਿਸਾਬ ਨਾਲ ਇਹ ਖਰਾਬ ਹੋ ਜਾਣਗੇ ਜੇਕਰ ਇਹ ਕਿਸਾਨ ਨਹੀਂ ਤੋੜਦਾ। ਕਰਦੇ ਆ ਆਪਾਂ ਤੁਹਾਨੂੰ ਮਿਲਾਉਂਦੇ ਆ ਇੱਕ ਘੋਲੀ ਕਿਸਾਨ ਨਾਲ, ਜਿਹੜਾ ਕਿ ਇੰਨੇ ਕਿੰਨੂ ਵੱਲ- ਲੱਗਣ ਦੇ ਬਾਵਜੂਦ ਵੀ ਨਹੀਂ ਤੋੜਦਾਗਾ। ਹਾਂਜੀ ਬਾਈ ਜੀ, ਕੀ ਹਾਲ ਹੈ? ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਠੀਕ ਹੈ।
ਦਿਮਾਗ ਸਹੀ ਹੈ? ਤੁਸੀਂ ਇੰਨੇ ਕਿੰਨੂ ਆ ਜਾਨਵਰਾਂ ਨੂੰ ਖਵਾਈ ਜਾਂਦੇ ਆ, ਕੋਈ ਲੋਕਾਂ ਦੇ ਮੂੰਹ 'ਚ ਪਾਓ ਤੇ ਦੋ ਰੁਪਈਏ ਵੱਟੋ, ਕੋਈ ਆਪਦਾ ਕਾਰੋਬਾਰ ਹੋਰ ਵੱਡਾ ਕਰੋ।
ਦਿਮਾਗ ਨਹੀਂ ਸਹੀ ਮੇਰਾ, ਦਿਮਾਗ ਆਪੇ ਨਹੀਂ ਸਹੀ। ਮੈਂ ਬਾਗ ਲਾਈ ਕਿਉਂ, ਮੈਂ ਲਾਉਣਾ ਹੀ ਨਹੀਂ ਸੀ।
ਕਿਉਂ ਬਾਈ, ਕੀ ਗੱਲ ਹੋ ਗਈ? ਬਾਹਲਾ ਅੱਕਿਆ ਪਿਆ ਬਾਈ ਤੂੰ ਯਾਰ।
ਅੱਕਣਾ ਹੀ ਆ, ਲੈ ਜਾ ਤੂੰ ਤੋੜ ਕੇ ਜਿੰਨੇ ਮਰਜ਼ੀ ਲੈ, ਟਰਾਲੀ ਲਾ ਲਾ, ਬੈਕ ਕਰਕੇ ਲੈ ਜਾ ਜਿੰਨੇ ਲਿਆਣੇ।
ਮੈਂ ਤਾਂ ਬਾਈ ਲੈ ਜਾਊਂਗਾ, ਪਰ ਤੂੰ ਤੋੜ ਕੇ ਕੋਈ ਵੇਚ ਯਾਰ, ਕੋਈ ਰੁਪਈਏ ਵੱਟ ਯਾਰ, ਇੰਨੇ ਸੋਹਣੇ ਨੇ।
ਮੈਂ ਨਹੀਂ ਤੋੜਦਾ, ਡਿੱਗ ਲੈਣ ਦੇ, ਗਲ ਗਲ ਲੈਣ ਦੇ, ਮੈਂ ਕਰਾਉਣੇ ਕੀ ਆ। ਰੁਪਈਏ ਦਾ ਪੰਜ ਮਿਲਣੇ ਉਹਨਾਂ ਦੇ।
ਪੰਜ ਰੁਪਈਏ?
ਹਾਂ, ਪੰਜ ਰੁਪਏ ਵਿਕਦੇ ਆ ਮੇਰੇ ਤਾਂ, ਮੇਰੇ ਮੈਨੂੰ ਪਰ ਮੈਂ ਤੋੜ ਕੇ ਵੀ ਕੀ ਲੈਣੇ, ਪੰਜਾਂ ਨਾਲ ਪੰਜਾਂ ਖਾਤਰ ਥੋੜੀ ਲਾਇਆ ਸੀ।
ਨਹੀਂ ਬਾਈ ਯਾਰ, ਵਾਧੂ ਰੇਟ ਯਾਰ।
ਕਿੰਨੇ ਵਿਕਦੇ?
ਯਾਰ ਪੰਜਾਹ ਰੁਪਏ ਵਿਕਦੇ ਆ ਬਠਿੰਡੇ ਸਾਡੇ ਏਰੀਏ, ਚਲੋ ਤੁਸੀਂ।
ਪੰਜਾਹ। ਹਾਂ, ਤੁਹਾਨੂੰ ਪੰਜਾਹ ਰੁਪਏ ਦੁਕਾਨ ਰੇਹੜੀ ਤੋਂ ਮਿਲਦੇ ਆ, ਸਾਡੇ ਤਾਂ ਪੰਜ ਰੁਪਏ ਵਿਕਦੇ ਆ ਨਾ।
ਹੂੰ ਹੂੰ ਹੂੰ।
ਆਹੀ ਤਾਂ ਰੌਲਾ ਹੈ, ਸਾਨੂੰ ਰੁਪਏ ਚੱਜ ਨਾਲ ਮਿਲਣ ਫਿਰ ਤਾਂ ਅਸੀਂ ਹੌਸਲੇ ਚ ਹੋਈਏ, ਅਸੀਂ ਵੀ ਮਿਹਨਤ ਕਰੀਏ।
ਅੱਛਾ,
ਹੁਣ ਸਾਡਾ ਮਿਹਨਤ ਕਰੇ ਦਾ ਇਹਦਾ ਫਾਇਦਾ ਕੀ ਹੈ? ਡਿੱਗੀ ਜਾਂਦੇ ਆ, ਫਿਰ ਡਿੱਗੀ ਜਾਣਗੇ ਬਈ, ਹੁਣ ਕੀ ਕਰੀਏ ਦੱਸ।
ਪੰਤਾਲੀ ਰੁਪਏ ਦਾ ਉੱਲਾ ਆ ਗਿਆ, ਤੁਸੀਂ ਪੰਜ ਰੁਪਏ ਵੇਚਦੇ ਹੋ, ਗਾਂਹ ਪੰਤਾਲੀ ਰੁਪਏ ਫਿਰ ਕੌਣ ਕਮਾਉਂਦਾ ਉਹ?
ਲਾ ਲਓ ਸਾਹਿਬ, ਕੌਣ ਕਮਾਉਂਦਾ, ਕਿੱਥੇ ਜਾਂਦੇ ਆ ਰੁਪਈਏ, ਉਹ ਵਿੱਚ ਵਿਚਾਲੇ ਵਿਚੋਲਗਿਰੀ ਚ ਰਗੜੇ ਜਾਂਦੇ ਸਾਰੇ।
ਤੁਸੀਂ ਬਾਈ ਦੇਖੋ, ਜਿਵੇਂ ਕਿ ਸਾਲ ਬਾਅਦ ਇੱਕ ਫਸਲ ਆਉਂਦੀ ਆ, ਤੁਸੀਂ ਇਹਨਾਂ ਨੂੰ ਪਾਣੀ ਲਾਉਂਦੇ ਹੋ, ਗੋਡੀ ਕਰਦੇ ਹੋ, ਤੋਤਿਆਂ ਤੋਂ ਬਚਾ ਕੇ ਰੱਖਦੇ ਹੋ, ਤੁਸੀਂ ਪੰਜ ਰੁਪਏ ਕਮਾਉਂਦੇ ਹੋ, ਜਿਹੜਾ ਬੰਦਾ ਤੁਸੀਂ ਤੋੜ ਕੇ ਦੂਜੇ ਦਿਨ ਨੂੰ ਬੰਦਾ ਪੰਤਾਲੀ ਰੁਪਏ ਕੱਢ ਲੈਂਦਾ।
ਉਹ ਤੋੜਦੇ ਵੀ ਨਹੀਂ, ਬਿਨਾਂ ਤੋੜੇ ਬਸ ਵਿੱਚੋਂ ਪੰਤਾਲੀ ਰੁਪਏ ਬਚ ਜਾਂਦੇ ਆ।
ਤੋੜਦੇ ਵੀ ਨਹੀਂ। ਹਾਂ, ਅੱਛਾ,
ਉਹ ਉਹਨਾਂ ਦੀ ਚਾਂਦੀ, ਅਸੀਂ ਤਾਂ ਅਸੀਂ ਤਾਂ ਦਿਹਾੜ ਗਏ ਆ, ਮੁਫਤ ਦੇ ਦਿਹਾੜ ਗਏ ਅਸੀਂ ਤਾਂ। ਨਾਲੇ ਵਾਹਣ ਖਰਾਬ ਕੀਤਾ, ਨਾਲੇ ਕੋਈ ਹੋਰ ਫਸਲ ਨਹੀਂ।
ਆਹ ਦੇਖੋ ਬਾਈ,
ਮੈਂ ਤਾਂ ਵੇਖਣਾ ਜੇ ਸਰਕਾਰ ਦੇ ਮੂੰਹ ਵੱਲ, ਜੇ ਸਰਕਾਰ ਨੇ ਕੋਈ ਸਾਡੀ ਗੌਰ ਕੀਤੀ ਠੀਕ ਹੈ, ਨਹੀਂ ਪੱਟ ਕੇ ਝੋਨਾ ਲਾਵਾਂਗੇ, ਅੱਗ ਹੀ ਲਾਵਾਂਗੇ ਪਰਾਲੀ ਨੂੰ, ਦੇਖਾਂਗੇ ਫਿਰ ਕੀ ਕਰਦਾ, ਕਣਕ ਝੋਨਾ ਹੀ ਚੱਲੂਗਾ। ਜਦੋਂ ਯਾਰ ਅਸੀਂ ਵੱਖਰੀ ਫਸਲ ਲਾਉਣੇ, ਪਰ ਸਾਡੀ ਗੱਲ ਤਾਂ ਸੁਣੋ।
ਬਿਲਕੁਲ।
ਖੇਤੀਬਾੜੀ ਮੰਤਰੀ ਕਾਹਦੇ ਬਣਿਆ, ਸਾਡੀ ਗੱਲ ਸੁਣੋ, ਦੇਖੋ ਵੀ ਕੀ ਗੱਲਬਾਤ ਹੈ, ਕੀ ਹਾਲਾਤ ਹੈ ਗਰਾਊਂਡ ਲੈਵਲ ਤੇ, ਸਾਨੂੰ ਤਾਂ ਕੋਈ ਵਿੱਚੋਂ ਮਿਲੇ। ਰੇਟ ਪੰਜਾਹ ਵਿਕੀ ਜਾਂਦੇ, ਅਗਲੇ ਨੂੰ ਐ ਲੱਗਦਾ ਵੀ ਇਹ ਕਿੰਨੂ ਵਾਲਿਆਂ ਦੀ ਚਾਂਦੀ ਹੈ, ਸਾਡੇ ਪੱਲੇ ਭਾਨ ਨਹੀਂ ਪੈਂਦੀ।
ਮੈਂ ਤਾਂ ਮੈਂ ਤਾਂ ਸੋਚਿਆ ਬਈ ਆ ਜਿਵੇਂ ਕਿ ਇੱਕ ਬੂਟੇ ਤੇ ਹਜ਼ਾਰਾਂ ਦੇ ਤਾਦਾਦ ਦੇ ਵਿੱਚ ਕਿੰਨੂ ਗਲ ਰਿਹਾ, ਪਰ ਇਹ ਤਾਂ ਫਿਰ ਸੌਵਾਂ ਦੇ ਵਿੱਚ ਹੀ ਰਹਿ ਜਾਣਗੇ ਤੋੜ ਕੇ ਤੁਸੀਂ ਵੇਚੋਗੇ।
ਬਈ ਹਜ਼ਾਰਾਂ ਦਾ ਸਾਨੂੰ ਰੇਟ ਚੱਜ ਨਾ ਮਿਲੇ ਫਿਰ ਤਾਂ ਸਾਡੇ ਭਾਅ ਦੀ ਹਜ਼ਾਰਾਂ ਹੈ, ਹੁਣ ਤਾਂ ਸੈਂਕੜੇ ਹੀ ਹੈ ਸਾਡੇ ਭਾਅ ਦਾ ਇਹ।
ਪੰਜ ਦੇਖ ਲਓ ਬਾਈ ਜੀ, ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਬਾਈ ਨੇ ਬਹੁਤ ਹੀ ਵਧੀਆ ਪਹਿਲ ਕੀਤੀ ਸੀ, ਪਰ ਨਾਰਾਜ਼ ਆ ਬਾਈ। ਇਹਨੂੰ ਵੇਖ ਕੇ ਹੋਰ ਵੀ ਕਿਸਾਨ ਨਾਰਾਜ਼ ਹੋ ਸਕਦੇ ਆ। ਤੇ ਮੇਰਾ ਮੇਨ ਮਕਸਦ ਇਹ ਆ ਕਿ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਕਿਸਾ- ਸਰਕਾਰ ਤੱਕ ਪਹੁੰਚੇ, ਸਰਕਾਰ ਦੇ ਕੰਨ ਖੁੱਲਣ ਤੇ ਬਾਈ ਨੂੰ ਵਧੀਆ ਰੇਟ ਮਿਲੇ ਕਿੰਨੂਆਂ ਦਾ, ਤੇ ਇਹਨੂੰ ਵੇਖ ਕੇ ਹੋਰ ਵੀ ਬਾਈ ਜਿਹੜੇ ਕਿੰਨੂ ਦੇ ਬੂਟੇ ਲਾਉਣ, ਨਹੀਂ ਤਾਂ ਬਾ- ਬਾਗ ਪੱਟੇ ਜਾਣਗੇ ਤੇ ਕਿੰਨੂ ਜਿਹੜੇ ਪ- ਆਪਣੇ ਪੰਜਾਹ ਰੁਪਏ ਸੌ ਰੁਪਏ ਹੋ ਜਾਊਗਾ ਤੇ ਬਹੁਤ ਜ਼ਿਆਦਾ ਮਹਿੰਗਾਈ ਵੀ ਹੋ ਜਾਊਗੀ। ਤੇ ਇਸੇ ਕਾਰਨ ਬਈ ਤੁਸੀਂ ਇਹ ਜਿਹੜੇ ਹੈਗੇ ਨਹੀਂ ਤੋੜ ਰਹੇ ਨਾ।
ਬਈ ਤੋੜ ਕੇ ਕਰਾਂਗੇ ਕੀ, ਸਾਡਾ ਪੱਲੇ ਤਾਂ ਕੱਖ ਪੈਣਾ ਨਹੀਂ ਨਾ, ਲੇਬਰ ਨਹੀਂ ਮੁੜਦੀ ਯਾਰ।
ਫਿਰ ਬਈ ਤੁਸੀਂ ਆਪ ਯਾਰ ਪੰਜਾਹ ਰੁਪਏ ਵੇਚੋ ਯਾਰ।
ਉਹ ਬਈ ਆਪਦਾ ਹੁਣ ਪਿੰਡ 'ਚ ਬੈਠੇ ਆ, ਦੂਰ ਦਾ ਏਰੀਆ ਸਾਡਾ ਤਾਂ ਰਿਮੋਟ ਲੋਕੇਸ਼ਨ ਹੈ ਜਾਵਾਂ।
ਹੂੰ
ਇੱਥੇ ਪਿੰਡ 'ਚ ਜਿਹੜਾ ਕੋਈ ਲੰਘਦਾ ਟੱਪਦਾ ਉੱਥੇ ਮਾੜੇ ਮੋਟੇ ਅੱਠ ਦਸ ਕਿੱਲੋ ਪੰਦਰਾਂ ਕਿੱਲੋ ਵੇਚ ਜਾਂਦੇ ਸਾਰੇ ਸ਼ਾਮ ਤੱਕ।
ਠੀਕ ਹੈ,
ਹੁਣ ਉੱਥੇ ਵੀ ਕਿੱਥੋਂ ਵੇਚ ਲਈਏ ਯਾਰ, ਇਕੱਲਾ ਬੰਦਾ ਸਾਡੇ ਨਹੀਂ ਹਿਸਾਬ 'ਚ ਆਉਂਦੀ ਗੱਲ। ਇਹ ਤਾਂ ਸਾਨੂੰ ਹੀ ਮਾੜਾ ਮੋਟਾ ਉਹਨਾਂ ਨੇ ਪੰਜਾਹ ਵੇਚਣੇ ਵੇਚਣ, ਸਾਨੂੰ ਵੀਹ ਪੱਚੀ ਤੱਕ ਕੋਈ ਮਿਲਣਾ, ਕੋਈ ਹਿਸਾਬ ਸਿਰ ਕੋਈ ਤਾਂ ਚੱਜ ਦਾ ਰੇਟ ਤਾਂ ਮਿਲੇ ਨਾ ਯਾਰ, ਸਾਡਾ ਖਰਚਾ ਹੋਵੇ, ਸਾਨੂੰ ਖਰਚਾ ਮੁੜੇ ਸਾਡਾ, ਕੋਈ ਚਾਰ ਰੁਪਏ ਵਿੱਚੋਂ ਪ੍ਰੋਫਿਟ ਬਚੇ।
ਕੁਛ ਰੁਪਈਏ ਤਾਂ ਬਣਨ।
ਹੁਣ ਆਹ ਤਾਂ ਯਾਰ ਕੋਈ ਸਾਡਾ ਬਰਾਬਰ ਹੀ ਕਰਤਾ, ਇਹ ਤਾਂ ਮੁਫਤ ਦੇ ਦਿਹਾੜ ਗਿਲ ਗਏ, ਨਾਲੇ ਵਾਹਣ ਖਰਾਬ ਆ ਸਾਰਾ, ਕੀ ਯਾਰ ਕਰੀਏ ਕੀ, ਜਾਈਏ ਕਿੱਧਰ।
ਹੂੰ ਹੂੰ ਬਿਲਕੁਲ, ਪੰਜ ਰੁਪਈਏ ਵਿਕਦੇ ਆ, ਘੱਟੋ ਘੱਟ ਦਸ ਪੰਦਰਾਂ ਰੁਪਈਏ ਜਿਹੜਾ ਕਿੱਲੋ ਮਗਰ ਮਿਹਨਤ ਹੋ ਜਾਂਦੀ ਬਾਈ, ਤੜਾਈ ਦੀ, ਪਾਣੀ ਲਾਉਣਾ ਤੇ ਗੜਾਈ ਕਰਨੀ, ਤੇ ਆ ਵਾਹਣ ਵੀ ਖਾਲੀ ਪਿਆ ਗਾ। ਤੇ ਜਰੂਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਕਿਸਾਨ ਦਾ ਭਲਾ ਹੋ ਜੇ ਤੇ ਕਿੰਨੂ ਦਾ ਜਿਹੜਾ ਰੇਟ ਆ ਉਹ ਸਰਕਾਰ ਵੱਲੋਂ ਐਮ ਐਸ ਪੀ ਜੇ ਲਾਈ ਜਾਵੇ ਤਾਂ ਬਾਹਲੀ ਵਧੀਆ ਗੱਲ ਆ। ਤੇ ਠੀਕ ਆ ਬਾਈ ਜੀ।